BJP ਦੇ ਵੱਲੋਂ 2027 ਦੀਆਂ ਚੋਣਾਂ ਇਕੱਲੇ ਲੜਨ ਦੇ ਸੰਕੇਤ ਦੇ ਦਿੱਤੇ ਗਏ ਨੇ। ਕੀ ਅਕਾਲੀ ਭਾਜਪਾ ਗੱਠਜੋੜ ਨਹੀਂ ਹੋਵੇਗਾ? 2027 ਸੁਖਬੀਰ ਸਿੰਘ ਬਾਦਲ ਦੇ ਲਈ ਕੋਈ ਵੱਡਾ ਝਟਕਾ ਸਿੱਧ ਹੋਵੇਗੀ? ਕਿਉਂ ਅਕਾਲੀ ਦਲ ਦੇ ਨਾਲ BJP ਸਮਝੌਤਾ ਨਹੀਂ ਕਰਨਾ ਚਾਹੁੰਦੀ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਜਥੇਦਾਰ ਸਾਹਿਬ ਦੇ ਵੱਲੋਂ ਮੁੱਖ ਮੰਤਰੀ Bhagwant Maan ਨੂੰ ਤਲਬ ਕਰਨ ਦਾ ਸਮਾਂ ਬਦਲ ਦਿੱਤਾ ਗਿਆ ਹੈ। ਮੁੱਖ ਮੰਤਰੀ Bhagwant Maan ਕਹਿ ਰਹੇ ਨੇ ਕਿ ਮੈਨੂੰ ਕੋਈ ਰੁਝੇਵਾ ਨਹੀਂ ਹੈ, ਪਰ ਜਥੇਦਾਰ ਸਾਹਿਬ ਇਹ ਗੱਲ ਕਿਉਂ ਕਹਿ ਰਹੇ ਨੇ ਕਿ ਮੁੱਖ ਮੰਤਰੀ ਦੇ ਰੁਝੇਵਿਆਂ ਨੂੰ ਦੇਖਦਿਆਂ ਹੋਇਆਂ ਅਸੀਂ ਸਮੇਂ ਦੇ ਵਿੱਚ ਤਬਦੀਲੀ ਕਰ ਰਹੇ ਹਾਂ? ਕਿਉਂ ਜਥੇਦਾਰ ਸਾਹਿਬ ਦੇ ਵੱਲੋਂ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ 328 ਸਰੂਪ ਗਬਨ ਮਾਮਲੇ ਦੇ ਵਿੱਚ ਲਗਾਤਾਰ ਸਿੱਟ ਤੇ ਆਪਣੀ ਜਾਂਚ ਕਰ ਰਹੀ ਸੀ, ਪਰ ਇੱਕ ਜੋ ਹਰੀ ਝੰਡੀ ਸਿੱਟ ਨੂੰ ਚਾਹੀਦੀ ਸੀ ਉਹ ਬੀਤੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦਿੱਤੀ। ਤੇ ਉਸ ਤੋਂ ਬਾਅਦ ਜਿਵੇਂ ਦਫ਼ਤਰਾਂ ਦੇ ਵਿੱਚ ਸਿੱਟ ਪਹੁੰਚੀ, ਉਸ ਤੋਂ ਬਾਅਦ ਕੀ ਕੁਝ ਹੱਥ ਦੇ ਵਿੱਚ ਉਹਨਾਂ ਲੱਗਿਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਇਸ ਮਾਮਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀਆਂ ਕਿਵੇਂ ਮੁਸ਼ਕਲਾਂ ਵਧੀਆਂ ਨੇ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਕਸੂਤੇ ਫਸ ਸਕਦੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਲਗਾਤਾਰ ਇੱਕ ਪਾਸੇ ਅਕਾਲੀ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਨੇ, ਪਰ ਦੂਜੇ ਪਾਸੇ ਹਰਿਆਣਾ ਦੇ ਸੀਐਮ ਨਾਇਬ ਸੈਣੀ ਦੇ ਵੱਲੋਂ ਇੱਕ ਅਖਬਾਰੀ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਭਾਜਪਾ ਆਪਣੇ ਪੱਧਰ ਤੇ ਲੜੇਗੀ। ਉਹਨਾਂ ਦੇ ਵੱਲੋਂ ਜੇ ਸੰਕੇਤ ਦਿੱਤੇ ਗਏ ਨੇ ਇਕੱਲਿਆਂ ਚੋਣ ਲੜਨ ਦੇ, ਕੀ ਉਹ 2027 ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਲਈ ਕੋਈ ਝਟਕਾ ਹੋਵੇਗਾ? ਕਿਉਂ ਨਹੀਂ ਭਾਜਪਾ ਅੱਜ ਅਕਾਲੀ ਦਲ ਦੇ ਨਾਲ ਸਮਝੌਤਾ ਕਰਨਾ ਚਾਹੁੰਦੀ ਜੀ?
ਬਿਲਕੁਲ, ਬੀਤੇ ਲੰਮੇ ਸਮੇਂ ਤੋਂ ਇਹ ਚਰਚਾਵਾਂ ਨੇ ਕਿ ਭਾਜਪਾ ਜਿਹੜੀ ਹੈ ਪੰਜਾਬ ਦੇ ਵਿੱਚ ਇਕੱਲਿਆਂ ਚੋਣ ਜਿਹੜੀ ਉਹ ਲੜੂਗੀ। ਰਮਨੀਤ ਸਿੰਘ ਬਿੱਟੂ ਹੋਣ ਜਾਂ ਹੋਰ ਲੀਡਰ ਹੋਣ, ਉਹ ਅਕਸਰ ਇਹ ਦਾਅਵਾ ਕਰਦੇ ਆ ਕਿ ਅਸੀਂ ਅਕਾਲੀ ਦਲ ਨਾਲ ਗੱਠਜੋੜ ਜਿਹੜਾ ਉਹ ਨਹੀਂ ਕਰਨਾ। ਜਦੋਂ ਕਿ ਦੂਜੇ ਪਾਸੇ ਇਹ ਵੀ ਚਰਚਾਵਾਂ ਆਮ ਤੌਰ ਤੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਅਕਾਲੀ ਭਾਜਪਾ ਦੇ ਵਿਚਕਾਰ 2027 ਦੀਆਂ ਚੋਣਾਂ ਨੂੰ ਲੈ ਕੇ ਗੱਠਜੋੜ ਕਿਸੇ ਸਮੇਂ ਵੀ ਹੋ ਸਕਦਾ। ਤੇ ਕਹਿੰਦੇ ਗੱਲ ਜਿਹੜੀ ਆ ਗੱਠਜੋੜ ਦੀ, ਉਹ ਵੀ ਅੰਤਮ ਛੂਆਂ ਤੇ, ਪਰ ਜਦੋਂ ਪੇਚ ਫਸਦਾ ਆ ਉਹ ਸੀਟਾਂ ਦੇ ਮਾਮਲੇ ਤੇ ਜਿਹੜਾ ਮਸਲਾ ਜਿਹੜਾ ਪੇਚ ਜਿਹੜਾ ਫਸ ਜਾਂਦਾ, ਕਿਉਂਕਿ ਅਕਾਲੀ ਦਲ ਜਦੋਂ ਭਾਜਪਾ ਦੇ ਨਾਲ ਪੰਜਾਬ 'ਚ ਪਹਿਲਾਂ ਚੋਣਾਂ ਲੜਦਾ ਰਿਹਾ, 23 ਜਾਂ 24 ਸੀਟਾਂ ਜਿਹੜੀਆਂ ਨੇ ਉਹ ਭਾਜਪਾ ਨੂੰ ਦਿੰਦੇ ਰਹੇ ਤੇ ਬਾਕੀ ਸੀਟਾਂ ਤੇ ਅਕਾਲੀ ਦਲ ਆਪ ਲੜਦਾ ਰਿਹਾ। ਤੇ ਜਦੋਂ ਕਿ ਹੁਣ ਸਥਿਤੀ ਇਹ ਹੈ ਕਿ ਭਾਜਪਾ ਜਿਹੜੀ ਹੈ ਬਰਾਬਰ ਦੀਆਂ ਸੀਟਾਂ ਦੀ ਮੰਗ ਕਰ ਰਹੀ ਹੈ ਤੇ ਕਹਿੰਦੇ ਪੇਚ ਜਿਹੜਾ ਇੱਥੇ ਫਸਦਾ, ਤੇ ਇਸੇ ਕਰਕੇ ਸਿਆਸੀ ਗੱਠਜੋੜ ਜਿਹੜਾ ਭਾਜਪਾ ਔਰ ਅਕਾਲੀ ਭਾਜਪਾ ਦਾ ਗੱਠਜੋੜ ਜਿਹੜਾ ਉਹ ਨਹੀਂ ਹੁੰਦਾ। ਪਰ ਆਮ ਚਰਚਾਵਾਂ ਇਹ ਹੁੰਦੀਆਂ ਨੇ ਕਿ ਗੱਠਜੋੜ ਹੋ ਜਾਣਾ।
ਪਰ ਦੂਜੇ ਪਾਸੇ ਜੇਕਰ ਭਾਜਪਾ ਦੇ ਕੇਂਦਰੀ ਨੇਤਾਵਾਂ ਦੀ ਗੱਲ ਕਰੀਏ ਤਾਂ ਹਮੇਸ਼ਾ ਉਹ ਕਹਿੰਦੇ ਨੇ ਕਿ ਨਹੀਂ, ਕਿ ਅਸੀਂ ਪੰਜਾਬ ਦੇ ਵਿੱਚ ਆਪਣੇ ਪੱਧਰ ਤੇ ਜਿਹੜੀ ਚੋਣ ਜਿਹੜੀ ਆ ਉਹ ਲੜਨੀ ਆ, ਸਾਡਾ ਕਾਡਰ ਜਿਹੜਾ ਬੜਾ ਮਜ਼ਬੂਤ ਆ। ਜਦੋਂ ਕਿ ਦੂਜੇ ਪਾਸੇ ਕਾਂਗਰਸ ਦੇ ਵਿੱਚੋਂ ਭਾਜਪਾ 'ਚ ਗਏ ਲੀਡਰ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣੀ ਹੋਣ, ਚਾਹੇ ਸੁਨੀਲ ਜਾਖੜ ਹੋਣੀ ਹੋਣ, ਇਹ ਅਕਸਰ ਗੱਠਜੋੜ ਨੂੰ ਜਿਹੜਾ ਉਹ ਜ਼ੋਰ ਦਿੰਦੇ ਆ, ਤਵੱਜੋ ਜਿਹੜੀ ਉਹ ਕਹਿੰਦੇ ਨੇ ਕਿ ਉਹ ਦਿੰਦੇ ਕਿ ਗੱਠਜੋੜ ਹੋ ਜਾਣਾ ਚਾਹੀਦਾ। ਹੁਣ ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ, ਉਹਨਾਂ ਦਾ ਇੱਕ ਇੰਟਰਵਿਊ ਜਿਹੜਾ ਉਹ ਸਾਹਮਣੇ ਆਇਆ ਔਰ ਬੀਤੇ ਸਮੇਂ 'ਚ ਅਗਰ ਨਾਇਬ ਸਿੰਘ ਸੈਣੀ ਦੀ ਭੂਮਿਕਾ ਵੇਖੀ ਜਾਵੇ ਤਾਂ ਪੰਜਾਬ ਮਸਲਿਆਂ ਦੇ ਵਿੱਚ ਉਹ ਬੜੀ ਦਿਲਚਸਪੀ ਜਿਹੜੀ ਉਹ ਲੈ ਰਹੇ ਨੇ ਔਰ ਆਏ ਦਿਨ ਉਹਨਾਂ ਦੇ ਸਿਰ ਤੇ ਉੱਤੇ ਜਿਹੜੀ ਪੱਗ ਆ ਉਹ ਬੱਝੀ ਹੋਈ ਦਿਖਾਈ ਜਿਹੜੀ ਦਿੰਦੀ ਹੈ, ਭਗਵਾਂ ਰੰਗ ਦੀ ਪੱਗ, ਉਹ ਦਸਤਾਰ ਜਿਹੜੀ ਸਜਾਉ, ਤੇ ਉਹ ਪੰਜਾਬ ਦੇ ਮਸਲਿਆਂ ਨੂੰ ਬੜਾ ਸੰਜੀਦਗੀ ਦੇ ਨਾਲ ਜਿਹੜਾ ਉਹ ਬਿਆਨ ਕਰਦੇ ਆ। ਤਾਂ ਜੇਕਰ ਉਹ ਭਾਜਪਾ ਦੇ ਮੁੱਖ ਮੰਤਰੀ ਆ ਤੇ ਦੂਜੇ ਪਾਸੇ ਪੰਜਾਬ ਦੇ ਮਸਲਿਆਂ 'ਚ ਇਹ ਪੂਰਾ ਇੰਟਰਸਟ ਲੈਂਦੇ ਆ, ਖਾਸ ਤੌਰ ਤੇ ਸਿੱਖ ਮਸਲਿਆਂ ਦੇ ਵਿੱਚ, ਜਿਸ ਤਰੀਕੇ ਨਾਲ ਹੁਣ ਉਹਨਾਂ ਦਾ ਇਹ ਬਿਆਨ ਆਇਆ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੇ ਸੰਬੰਧ ਵਿੱਚ ਕੁਰੂਕਸ਼ੇਤਰ 'ਚ ਉਹਨਾਂ ਵੱਲੋਂ ਪ੍ਰੋਗਰਾਮ ਕੀਤੇ ਗਏ, ਜਾਂ ਭਾਜਪਾ ਜਿਹੜੀ ਆ ਬਹੁਤ ਕੁਝ ਇਹ ਪੰਜਾਬ ਦੇ ਪ੍ਰਤੀ ਗੰਭੀਰ ਆ ਜਾਂ ਸਿੱਖ ਮਸਲਿਆਂ ਦੇ ਪ੍ਰਤੀ ਗੰਭੀਰ ਆ, ਤੇ ਉਹਦੇ ਨਾਲ ਹੀ ਨਾਲ ਉਹਨਾਂ ਦਾ ਇੱਕ ਜਿਹੜਾ ਮਹੱਤਵਪੂਰਨ ਜਿਹੜਾ ਬਿਆਨ ਜਿਹੜਾ ਉਹ ਆਇਆ ਹੈ, ਜਿਹੜਾ ਅਕਾਲੀ ਦਲ ਵਾਸਤੇ ਅਸੀਂ ਕਹਿ ਸਕਦੇ ਕਿ ਕਿਸੇ ਝਟਕੇ ਤੋਂ ਘੱਟ ਨਹੀਂ ਹੈਗਾ। ਉਹਨਾਂ ਨੇ ਬੜਾ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਕਿਹਾ ਆ ਕਿ ਜਦੋਂ ਵੱਡੇ ਬਾਦਲ ਸਾਹਿਬ ਯਾਨੀ ਕਿ ਪ੍ਰਕਾਸ਼ ਸਿੰਘ ਬਾਦਲ ਜਿਹੜੇ ਜੀਂਦੇ ਸਨ, ਉਹਨਾਂ ਦਿਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਸੀ ਕੁਝ ਹੋਰ ਤਰੀਕੇ ਦੀ ਸੀ ਔਰ ਭਾਜਪਾ ਨਾਲ ਉਹਨਾਂ ਦਾ ਰਿਸ਼ਤਾ ਜਿਹੜਾ 9 ਮਾਸ ਦਾ ਰਿਸ਼ਤਾ ਸੀ, ਤੇ ਉਸ ਤੋਂ ਬਿਨਾਂ ਭਾਜਪਾ ਕਦੇ ਵੀ ਜਿਹੜੀ ਚੋਣ ਜਿਹੜੀ ਆ ਉਹਨਾਂ ਤੋਂ ਬਿਨਾਂ ਚੋਣ ਲੜਨ ਦਾ ਕਦੇ ਵੀ ਉਹਨਾਂ ਨੇ ਆਧਾਰ ਜਿਹੜਾ ਨਹੀਂ ਸੀ ਰੱਖਿਆ ਜਦੋਂ ਵੱਡੇ ਬਾਦਲ ਸਾਹਿਬ ਜਦੋਂ ਜਿਉਂਦੇ ਸਨ। ਤਾਂ ਕਹਿੰਦੇ ਇਸੇ ਕਰਕੇ ਅਕਾਲੀ ਔਰ ਭਾਜਪਾ ਦਾ ਗੱਠਜੋੜ ਉਹ ਰਿਹਾ ਆ। ਪਰ ਕਹਿੰਦੇ ਹੁਣ ਜਿਹੜੀ ਆਹ ਗੱਲ ਕਹੀ, ਕਹਿੰਦੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਉਹ ਆਧਾਰ ਨਹੀਂ ਹੈਗਾ ਕਿ ਜਿਹੜਾ ਕਦੇ ਵੱਡੇ ਪ੍ਰਕਾਸ਼ ਸਿੰਘ ਬਾਦਲ ਸਰਕਾਰ ਦੇ ਬਾਦਲ ਸਾਹਿਬ ਦੇ ਸਮੇਂ ਸੀ। ਉਹਨਾਂ ਨੇ ਕਿਹਾ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਆ ਉਹ ਬਿਲਕੁਲ ਉਸੇ ਤਰੀਕੇ ਦੀ ਆ ਜਿਸ ਤਰੀਕੇ ਨਾਲ ਹਰਿਆਣੇ ਦੇ ਵਿੱਚ ਇੰਡੀਅਨ ਨੈਸ਼ਨਲ ਲੋਕ ਦਲ ਦੀ ਹੈ ਤੇ ਦੂਜੇ ਪਾਸੇ ਜੇਪੀਪੀ ਦੀ ਹੈ। ਹੁਣ ਇਹ ਜਿਹੜੀਆਂ ਦੋ ਪਾਰਟੀਆਂ ਨੇ, ਇੰਡੀਅਨ ਨੈਸ਼ਨਲ ਲੋਕ ਦਲ ਤੇ ਜੇਪੀਪੀ, ਹਰਿਆਣੇ ਦੇ ਵਿੱਚ ਕਿਸੇ ਸਮੇਂ ਇਹਨਾਂ ਦੀ ਸੱਤਾ ਜਿਹੜੀ ਉਹ ਰਹੀ ਹੈ, ਚੌਟਾਲਿਆਂ ਦੀ ਜਿਹੜੀ ਪਾਰਟੀ ਸੀ ਆ ਜਿਹੜੀ ਇੰਡੀਅਨ ਨੈਸ਼ਨਲ ਲੋਕ ਦਲ ਆ, ਤੇ ਤੁਸੀਂ ਇਸ ਵੇਲੇ ਵੇਖ ਲਓ ਕਿ ਇੰਡੀਅਨ ਨੈਸ਼ਨਲ ਲੋਕ ਦਲ ਦੀ ਉੱਥੇ ਜਿਹੜੀ ਹੋਂਦ ਆ ਉਹ ਨਾ ਮਾਤਰ ਆ। ਹੁਣ ਇੱਕ ਕਿਸਮ ਦੇ ਨਾਲ ਨਾਇਬ ਸਿੰਘ ਸੈਣੀ ਦਾ ਅਕਾਲੀ ਦਲ ਦਾ ਇੰਡੀਅਨ ਨੈਸ਼ਨਲ ਲੋਕ ਦਲ ਨਾਲ ਤੁਲਨਾ ਕਰਨੀ ਔਰ ਸਾਫ਼ ਸੰਕੇਤ ਵਿੱਚ ਇਹ ਗੱਲ ਕਹਿਣੀ ਕਿ ਅਸੀਂ ਹੁਣ 2027 ਦੇ ਵਿੱਚ ਚੋਣਾਂ ਜਿਹੜੀਆਂ ਆਪਣੇ ਪੱਧਰ ਤੇ ਲੜਾਂਗੇ, ਇਹ ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਜਿਹੜਾ ਉਹਨਾਂ ਦਾ ਬਿਆਨ ਹੈਗਾ ਜਿਹੜਾ ਅੱਜ ਕੁਝ ਅਖਬਾਰਾਂ ਦੇ ਵਿੱਚ ਉਹ ਜਿਹੜਾ ਉਹ ਛਪਿਆ ਹੈਗਾ। ਹੁਣ ਇਸ ਭੂਮਿਕਾ ਦੇ ਵਿੱਚ ਕਿਉਂਕਿ ਨਾਇਬ ਸਿੰਘ ਸੈਣੀ ਨੂੰ ਬੀਤੇ ਦਿਨਾਂ 'ਚ ਵੇਖਿਆ ਜਾਏ ਤਾਂ ਮੁੱਖ ਮੰਤਰੀ ਪ੍ਰਧਾਨ ਮੰਤਰੀ Narendra Modi ਦੇ ਉਹ ਬੜੇ ਕਲੋਜ਼ ਨੇ। ਹਰਿਆਣੇ ਦੇ ਵਿੱਚ ਜਿੰਨੇ ਵੀ ਪ੍ਰੋਗਰਾਮ ਹੋਏ ਨੇ Narendra Modi ਹੋਣਾਂ ਨਾਲ ਉਹਨਾਂ ਨੇ ਸਟੇਜ ਜਿਹੜੀ ਆ ਉਹ ਸਾਂਝੀ ਕੀਤੀ ਹੈ, ਤੇ ਜੇਕਰ ਸਟੇਜ ਸਾਂਝੀ ਕਰਨ ਤੋਂ ਬਾਅਦ ਸਿੱਖ ਮਸਲਿਆਂ ਦੇ ਪ੍ਰਤੀ ਜਿਸ ਤਰੀਕੇ ਨਾਲ ਉਹਨਾਂ ਦੇ ਇਹ ਬਿਆਨ ਆਏ ਨੇ ਖਾਸ ਤੌਰ ਤੇ ਅਕਾਲੀ ਦਲ ਨੂੰ ਲੈ ਕੇ, ਇਹ ਤਾਂ ਫਿਰ ਸਾਫ਼ ਸੰਕੇਤ ਦਿੰਦੇ ਹੀ ਦਿੰਦੇ ਆ ਕਿ ਹਾਂ ਭਾਈ 2027 ਦੀ ਚੋਣਾਂ ਨੂੰ ਲੈ ਕੇ ਭਾਜਪਾ ਜਿਹੜੀ ਬੜੀ ਰਣ ਮਿੱਥ ਕੇ ਜਿਹੜੀ ਉਹ ਨੀਤੀ ਜਿਹੜੀ ਆ ਉਹ ਬਣਾ ਰਹੀ ਹੈ, ਗਿਣ ਮਿੱਥ ਕੇ ਨੀਤੀ ਬਣਾ ਰਹੀ ਆ ਔਰ ਵਧੀਆ ਨੀਤੀ ਦੇ ਤਹਿਤ ਉਹ ਚੋਣਾਂ ਲੜਨ ਦੇ ਮੂਡ 'ਚ ਹੈਗੀ। ਜਿਸ ਤਰੀਕੇ ਨਾਲ ਕਿਹਾ ਕਿ ਪੇਂਡੂ ਪੱਧਰ ਤੱਕ ਅਸੀਂ ਆਪਣੇ ਕਾਡਰ ਨੂੰ ਜਿਹੜਾ ਮਜ਼ਬੂਤ ਕਰਨਾ, ਨਾਇਬ ਸਿੰਘ ਸੈਣੀ ਨੇ ਇਹ ਵੀ ਗੱਲ ਜਿਹੜੀ ਕਹੀ ਹੈ। ਤਾਂ ਬਾਕੀ ਤਾਂ ਉਹਨਾਂ ਨੇ ਬਿਆਨ ਦਿੱਤਾ ਕਿ ਹਾਂ ਵੀ ਜੇਕਰ ਪੰਜਾਬ ਦੇ ਵਿੱਚ ਵਿਕਾਸ ਚਾਹੁੰਦੇ ਜੇ ਤਾਂ ਫਿਰ ਭਾਜਪਾ ਨੂੰ ਪੰਜਾਬ ਦੇ ਵਿੱਚ ਲਿਆਉਣਾ ਚਾਹੀਦਾ, ਕਿਉਂਕਿ ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ। ਚਲੋ ਇਹ ਬਿਆਨ ਤਾਂ ਅਹਿਮ ਬਿਆਨ ਜਿਹੜੇ ਹੁੰਦੇ ਹੀ ਆ, ਪਰ ਉਹਨਾਂ ਦਾ ਇਹ ਜਿਹੜਾ ਬਿਆਨ ਆ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਪਹਿਲੀ ਵਾਲੀ ਸਥਿਤੀ ਦੇ ਵਿੱਚ ਨਹੀਂ ਹੈਗਾ ਤੇ ਉਸ ਦੀ ਹਾਲਤ ਇੰਡੀਅਨ ਨੈਸ਼ਨਲ ਲੋਕ ਦਲ ਵਾਲੀ ਹੈਗੀ ਆ, ਤਾਂ ਅਜਿਹੀ ਸਥਿਤੀ ਦੇ ਵਿੱਚ ਫਿਰ ਸਾਫ਼ ਪਤਾ ਲੱਗ ਜਾਂਦਾ ਕਿ ਭਾਜਪਾ ਜਿਹੜੀ ਆ ਆਪਣੇ ਪੱਧਰ ਤੇ ਪੰਜਾਬ ਦੇ ਅੰਦਰ ਚੋਣਾਂ ਲੜਨ ਦੇ ਮੂਡ 'ਚ ਹੈਗੀ ਆ। ਹੁਣ ਰਖੜਾ ਸਾਹਿਬ, ਦੂਜੇ ਪਾਸੇ ਗੱਲ ਕਰ ਦਈਏ ਅਕਾਲੀ ਭਾਜਪਾ ਗੱਠਜੋੜ ਦੀ। ਅਕਾਲੀ ਭਾਜਪਾ ਗੱਠਜੋੜ 2022 ਦੇ ਵਿੱਚ ਵੀ ਰਹਿੰਦਾ ਰਹਿੰਦਾ ਜਦੋਂ ਨਹੀਂ ਹੋ ਸਕਿਆ, ਫਿਰ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਉਦੋਂ ਵੀ ਜਿਹੜਾ ਉਹ ਨਹੀਂ ਹੋ ਸਕਿਆ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਇੱਕ ਮੈਨੂੰ ਸਟੇਟਮੈਂਟ ਅਜੇ ਵੀ ਯਾਦ ਆ, ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਮੈਂ ਜਦੋਂ ਉਸ ਵੇਲੇ ਭਾਜਪਾ ਦੇ ਕੌਮੀ ਜਿਹੜੇ ਪ੍ਰਧਾਨ ਨੇ ਉਹਨਾਂ ਨਾਲ ਜਦ ਮੀਟਿੰਗ ਹੋਈ ਤਾਂ ਉਹਨਾਂ ਨੇ ਇੰਨੀ ਗੱਲ ਕਹੀ ਕਿ ਤੁਸੀਂ ਕਿਸਾਨਾਂ ਦਾ ਜਿਹੜਾ ਸੰਘਰਸ਼ ਚੱਲ ਰਿਹਾ ਤੁਸੀਂ ਉਸ ਨੂੰ ਅਪੋਜ਼ ਕਰੋ, ਤੇ ਜੇ ਤੁਸੀਂ ਅਪੋਜ਼ ਨਹੀਂ ਕਰਦੇ ਤਾਂ ਫਿਰ ਸਾਡੇ ਕੋਲ ਹੋਰ ਵੀ ਬਦਲ ਨੇ। ਹੁਣ ਜਿਹੜੇ ਹੋਰ ਵੀ ਬਦਲ ਨਹੀਂ ਅਕਾਲੀ ਦਲ ਦੇ ਸੰਦਰਭ ਦੇ ਵਿੱਚ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਬਕਾਇਦਾ ਤੌਰ ਤੇ ਸਟੇਟਮੈਂਟ ਦਿੱਤੀ ਸੀ ਕਿ ਭਾਜਪਾ ਪ੍ਰਧਾਨ ਵੱਲੋਂ ਇਹ ਗੱਲ ਕਹੀ ਕਿ ਸਾਡੇ ਕੋਲ ਫਿਰ ਹੋਰ ਵੀ ਰਸਤੇ ਨੇ, ਹੋਰ ਵੀ ਬਦਲ ਨੇ, ਜੇ ਤੁਸੀਂ ਨਹੀਂ ਤਾਂ ਫਿਰ ਅਸੀਂ ਉਹਨਾਂ ਨੂੰ ਜਿਹੜਾ ਉਹ ਪ੍ਰੈਫਰ ਕਰ ਸਕਦੇ ਹਾਂ। ਤਾਂ ਤੁਸੀਂ ਫਿਰ ਦੇਖ ਲਓ ਕਿ 2022 ਤੋਂ ਬਾਅਦ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਹੁੰਦੀ, ਅੰਮ੍ਰਿਤਪਾਲ ਦਾ ਜਿਹੜੀ ਐਂਟਰੀ ਹੁੰਦੀ ਆ, ਦੂਜੇ ਪਾਸੇ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੀ ਜਿਹੜਾ ਉਹ ਬਣਦਾ ਹੈਗਾ, ਜਿਹਦੇ ਵੱਲੋਂ ਅਕਸਰ ਇਹ ਇਲਜ਼ਾਮ ਲੱਗਦੇ ਆ ਕਿ ਹਾਂ ਵੀ ਇਹ ਭਾਜਪਾ ਦੇ ਨੇਤਾਵਾਂ ਦੇ ਨਾਲ ਇਹਨਾਂ ਦੀ ਸਾਂਝ ਹੈਗੀ ਆ। ਸੋ ਜੇ ਇਸ ਵੇਲੇ ਤਾਂ ਅਕਾਲੀ ਦਲ ਵੀ ਤਿੰਨ ਚਾਰ ਜਿਹੜੇ ਪੰਜਾਬ 'ਚ ਜਿਹੜੇ ਉਹ ਬਣੇ ਨੇ, ਚੱਲ ਰਹੇ ਨੇ, ਤਾਂ ਫਿਰ ਅਜਿਹੀ ਹਾਲਤ ਵਿੱਚ ਇਹ ਵੇਖਣਾ ਪਊਗਾ ਕਿ ਭਾਜਪਾ ਜਿਹੜੀ, ਇਹ ਗੱਲ ਤਾਂ ਪੱਕੀ ਹੈ ਕਿ ਭਾਜਪਾ ਜੇਕਰ ਆਪਣੇ ਪੱਧਰ ਤੇ ਇਕੱਲੇ ਚੋਣ ਲੜਦੀ ਤੇ ਨਤੀਜੇ ਉਹੋ ਜਿਹੇ ਨਹੀਂ ਹੋ ਸਕਦੇ। ਉਹਦੀ ਵੀ ਜਿਹੜੀ ਮਜਬੂਰੀ ਬਣ ਜਾਂਦੀ ਹੈ ਕਿ ਹਾਂ ਕਿਸੇ ਨਾ ਕਿਸੇ ਅਕਾਲੀ ਦਲ ਨੂੰ ਲੈ ਕੇ ਤੁਰਨਾ ਪਊਗਾ ਜੇਕਰ ਉਹਨੇ ਪੇਂਡੂ ਖੇਤਰ ਦੇ ਵਿੱਚ ਵੋਟਾਂ ਲੈਣੀਆਂ ਨੇ। ਤਾਂ ਸੁਭਾਵਿਕ ਆ ਕਿ ਉਹਨਾਂ ਕੋਲ ਹੁਣ ਬਦਲ ਜਿਹੜੇ ਨੇ, ਹੁਣ ਦੋ ਚਾਰ ਬਦਲ ਤਾਂ ਸਾਹਮਣੇ ਹੈ ਹੀ ਆ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦਾ ਵੀ ਉਹਨਾਂ ਕੋਲ ਬਦਲ ਹੈਗਾ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਬਣਿਆ ਗਿਆਨੀ ਹਰਪ੍ਰੀਤ ਸਿੰਘ ਵਾਲਾ, ਉਹ ਵੀ ਉਹਨਾਂ ਕੋਲ ਆਪਸ਼ਨ ਜਿਹੜੀ ਉਹਨਾਂ ਕੋਲ ਹੈਗੀ ਆ। ਤੇ ਦੂਜੇ ਪਾਸੇ ਸਾਫ਼ ਸ਼ਬਦਾਂ 'ਚ ਇਹ ਗੱਲ ਕਹਿ ਦੇਣੀ ਕਿ ਹਾਂ ਭਈ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਵੇਲੇ ਇੰਡੀਅਨ ਨੈਸ਼ਨਲ ਲੋਕ ਦਲ ਵਾਲੀ ਸਥਿਤੀ ਜਾਂ ਜਿਹੜਾ ਹਾਸ਼ੀਏ ਤੋਂ ਬਾਹਰ ਆ, ਇਹ ਸਾਫ਼ ਸੰਕੇਤ ਨੇ ਕਿ ਸ਼੍ਰੋਮਣੀ ਅਕਾਲੀ ਦਲ ਔਰ ਅਕਾਲੀ ਭਾਜਪਾ ਜਿਹੜਾ ਗੱਠਜੋੜ ਆ, ਇਹਦੇ ਉੱਤੇ ਪ੍ਰਸ਼ਨ ਚਿੰਨ੍ਹ ਜਿਹੜਾ ਜ਼ਰੂਰ ਲੱਗਦਾ ਜਿਹੜਾ ਮਹਿਸੂਸ ਹੋ ਰਿਹਾ। ਬਾਕੀ ਗੱਠਜੋੜ ਹੁਣ ਹੋ ਸਕਦਾ ਉਹ ਹੁਣ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਨਾਲ ਹੋਵੇ ਜਾਂ ਪੁਨਰ ਸੁਰਜੀਤ ਨਾਲ, ਕਿਸੇ ਨਾਲ ਵੀ ਹੋਵੇ, ਇਹ ਭਵਿੱਖ ਦੀਆਂ ਗੱਲਾਂ ਨੇ। ਪਰ ਨਾਇਬ ਸਿੰਘ ਸੈਣੀ ਦਾ ਇਹ ਬਿਆਨ ਜਿਹੜਾ ਆਪਣੇ ਆਪ ਦੇ ਵਿੱਚ ਇਹ ਜ਼ਰੂਰ ਸੰਕੇਤ ਜਿਹੜਾ ਦੇ ਦਿੰਦਾ ਕਿ ਹਾਂ ਵੀ ਚੋਣਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਭਾਜਪਾ ਜਿਹੜੀ ਆ 2027 ਦੇ ਵਿੱਚ ਸ਼ਾਇਦ ਇਕੱਲੇ ਹੀ ਲੜੇ, ਕਿਉਂਕਿ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੇ ਪੰਜਾਬ। ਬਾਕੀ ਰਾਜਨੀਤੀ ਦੇ ਵਿੱਚ ਬੜਾ ਕੁਝ ਇਦਾਂ ਦਾ ਹੁੰਦਾ, ਅਗਲੇ ਦਿਨ ਸਥਿਤੀਆਂ ਜਿਹੜੀਆਂ ਬਦਲ ਜਾਂਦੀਆਂ ਨੇ, ਕੋਈ ਵੀ ਅੰਤਮ ਸੱਚ ਜਿਹੜਾ ਉਹ ਨਹੀਂ ਹੁੰਦਾ। ਪਰ ਅੱਜ ਦੇ ਸਮੇਂ ਦੇ ਵਿੱਚ ਨਾਇਬ ਸਿੰਘ ਸੈਣੀ ਦੀ ਇਹ ਸਟੇਟਮੈਂਟ ਜਿਹੜੀ ਆ ਬੜੀ ਮਹੱਤਵਪੂਰਨ। ਹਾਲਾਂਕਿ ਰਵਨੀਤ ਸਿੰਘ ਬਿੱਟੂ ਵੀ ਇਹੋ ਜਿਹੀਆਂ ਸਟੇਟਮੈਂਟਾਂ ਦਿੰਦੇ ਰਹਿੰਦੇ ਨੇ, ਪਰ ਰਵਨੀਤ ਸਿੰਘ ਬਿੱਟੂ ਦੀ ਸਟੇਟਮੈਂਟ ਨੂੰ ਕੋਈ ਜ਼ਿਆਦਾ ਲੋਕ ਗੰਭੀਰਤਾ ਨਾਲ ਪੰਜਾਬ ਦੇ ਲੈਂਦੇ ਨਹੀਂ ਹੈਗੇ, ਕਿਉਂਕਿ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਉਹਨਾਂ ਦਾ ਕਾਂਗਰਸ ਦੇ ਨਾਲ, ਕਾਂਗਰਸ ਤੋਂ ਭਾਜਪਾ 'ਚ ਜਾਣਾ, ਉਹ ਜ਼ਿਆਦਾ ਗੰਭੀਰਤਾ ਨਾਲ ਲੋਕ ਉਹਨਾਂ ਦੇ ਬਿਆਨਾਂ ਨੂੰ ਲੈਂਦੇ ਨਹੀਂ। ਪਰ ਨਾਇਬ ਸਿੰਘ ਸੈਣੀ ਕਿਉਂਕਿ ਹਰਿਆਣੇ ਦੇ ਮੁੱਖ ਮੰਤਰੀ ਨੇ ਤੇ ਪ੍ਰਧਾਨ ਮੰਤਰੀ Narendra Modi ਦੇ ਬੜੇ ਕਲੋਜ਼ ਨੇ, ਉਹਨਾਂ ਵੱਲੋਂ ਇਸ ਮੌਕੇ ਤੇ ਇਹ ਸਟੇਟਮੈਂਟ ਜਿਹੜੀ ਦੇਣੀ ਆਪਣੇ ਆਪ ਦੇ ਵਿੱਚ ਜ਼ਰੂਰ ਇੱਕ ਮਹੱਤਵਪੂਰਨ ਸੰਕੇਤ ਆ, ਜਿਹੜਾ ਇਹ ਇਸ਼ਾਰਾ ਕਰਦਾ ਕਿ ਹੋ ਸਕਦਾ ਕਿ ਹੁਣ, ਹੋ ਸਕਦਾ, ਮੈਂ ਕਹਿ ਰਿਹਾ ਕਿ ਹੋ ਸਕਦਾ ਕਿ ਅਕਾਲੀ ਭਾਜਪਾ ਗੱਠਜੋੜ ਨਾ ਹੋਵੇ। ਬਾਕੀ ਭਵਿੱਖ ਦੇ ਗਰਭ 'ਚ ਕੀ ਪਿਆ ਇਹ ਤਾਂ ਰਖੜਾ ਸਾਹਿਬ ਆਉਣ ਵਾਲਾ ਸਮਾਂ ਦੱਸੇਗਾ।
ਪਰ ਅਣਖੀ ਸਰ, ਅੱਜ ਜਿਵੇਂ ਮਾਘੀ ਕਾਨਫਰੰਸ, ਮਾਘੀ ਮੇਲੇ ਦੇ ਮੌਕੇ ਹੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਕਾਨਫਰੰਸ ਕੀਤੀ ਜਾ ਰਹੀ, ਉੱਥੇ ਹੀ BJP ਦੇ ਵੱਲੋਂ ਵੱਖਰੇ ਤੌਰ ਤੇ ਕਾਨਫਰੰਸ ਕਰਨਾ, ਇਹ ਵੀ ਤਾਂ ਕਿਤੇ ਨਾ ਕਿਤੇ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਵੱਲੋਂ ਹੀ, ਕਿਉਂਕਿ ਸ਼ਕਤੀ ਪ੍ਰਦਰਸ਼ਨ ਅੱਜ BJP ਵੀ ਕਰਕੇ ਦੇਖ ਰਹੇ ਕਿ ਪੰਜਾਬ ਦੇ ਵਿੱਚ ਧਰਾਤਲ ਤੇ ਆਖਰਕਾਰ BJP ਖੜੀ ਕਿੱਥੇ ਕਾ ਜੀ।
ਬਿਲਕੁਲ, ਅੱਜ ਤਾਂ ਸਿਆਸੀ ਜਿਹੜੀ ਮਾਘੀ ਦੇ ਮੇਲੇ ਤੇ ਜਿਹੜੀਆਂ ਸਿਆਸੀ ਕਾਨਫਰੰਸਾਂ ਹੋਣੀਆਂ ਨੇ, ਉੱਥੇ ਸਾਰੀਆਂ ਪਾਰਟੀਆਂ ਜਿਹੜੀਆਂ ਆਪੋ ਆਪਣੀ ਕਾਨਫਰੰਸ ਕਰ ਰਹੀਆਂ ਨੇ ਤੇ ਭਾਜਪਾ ਵੱਲੋਂ ਅੱਜ ਵੱਖਰੇ ਤੌਰ ਤੇ ਆਪਣਾ ਸਿਆਸੀ ਸਟੇਜ ਲਾਉਣੀ ਇਹ ਸਾਫ਼ ਸੰਕੇਤ ਆ ਕਿ ਉਹ ਆਪਣੇ ਪਰ ਜਿਹੜੇ ਨੇ ਆਪਣੇ ਪੱਧਰ ਤੇ ਤੋਲਣਾ ਚਾਹੁੰਦੀ ਹੈ ਕਿ ਪੰਜਾਬ 'ਚ ਉਸ ਦਾ ਆਧਾਰ ਜਿਹੜਾ ਉਹ ਕਿਹੋ ਜਿਹਾ ਹੈਗਾ।
ਜੀ।
ਕਿਉਂਕਿ ਅਗਰ ਵੇਖਿਆ ਜਾਵੇ ਤਾਂ ਕਾਂਗਰਸ ਪਾਰਟੀ ਦੀ ਅੰਦਰੂਨੀ ਖਾਨਾ ਜੰਗੀ ਵੀ ਜਿਹੜੀ ਸਾਰਿਆਂ ਲੋਕਾਂ ਦੇ ਸਾਹਮਣੇ ਆ। ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਨੂੰ ਨਾਇਬ ਸਿੰਘ ਸੈਣੀ ਬਿਆਨ ਕਰ ਚੁੱਕਾ। Aam Aadmi Party ਜਿਹੜੀ ਆ ਉਹਦੇ ਸਾਹਮਣੇ ਵੀ ਸਥਿਤੀ ਜਿਹੜੀ ਸਾਰੇ ਲੋਕਾਂ ਦੇ ਸਾਹਮਣੇ ਆ, ਕਿਉਂਕਿ 2022 ਵਾਲਾ ਹੁਣ ਕਰੇਜ਼ ਜਿਹੜਾ Aam Aadmi Party ਦੇ ਪ੍ਰਤੀ ਲੋਕਾਂ ਦਾ ਹੁਣ ਰਿਹਾ ਨਹੀਂ। ਤਾਂ ਅਜਿਹੇ ਸੰਦਰਭ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹਦੇ ਕੋਲ ਸਭ ਕੁਝ ਆ, ਸਾਮ ਦਾਮ ਦੰਡ ਭੇਦ ਸਭ ਕੁਝ ਹੈਗਾ, ਤਾਂ ਕਿਉਂ ਨਾ ਉਹ ਆਪਣੇ ਪਰ ਤੋਲੂਗੀ। ਤਾਂ ਇਹ ਜਿਹੜਾ ਮਾਘੀ ਮੇਲੇ ਤੇ ਮੇਰਾ ਖਿਆਲ ਹੈ ਪਹਿਲੀ ਵਾਰੀ ਭਾਜਪਾ ਜਿਹੜੀ ਇਹੋ ਜਿਹੀ ਸਿਆਸੀ ਕਾਨਫਰੰਸ ਕਰ ਰਹੀ ਆ, ਉੱਥੇ 100 ਬੰਦਾ ਹੋਣ, 200 ਬੰਦਾ ਹੋਣ, ਉਹਨਾਂ ਵਾਸਤੇ ਉਹ ਹੀ ਪ੍ਰਾਪਤੀ ਜਿਹੜੀ ਹੋਊਗੀ, ਉਹ ਹੀ ਉਹਨਾਂ ਦੀ ਅਹਿਮ ਪ੍ਰਾਪਤੀ ਹੋਊਗੀ ਕਿ ਅਸੀਂ ਇੰਨਾ ਇਕੱਠ ਕਰਨ ਵਿੱਚ ਕਾਮਯਾਬ ਹੋ ਗਏ ਹਾਂ। ਬਾਕੀ ਹੁਣ ਇਹ ਵੇਖਣ ਵਾਲੀ ਗੱਲ ਆ ਕਿ ਭਾਜਪਾ ਦੀ ਇਸ ਸਟੇਜ ਦੇ ਉੱਤੇ ਕੀ ਪੰਜਾਬ ਵਿੱਚੋਂ, ਪੰਜਾਬ ਕਾਂਗਰਸ ਵਿੱਚੋਂ ਗਏ ਲੀਡਰ ਜਿਹੜੇ ਭਾਜਪਾ 'ਚ ਉਹ ਮੌਜੂਦ ਹੁੰਦੇ ਆ ਜਾਂ ਭਾਜਪਾ ਦੇ ਟਕਸਾਲੀ ਲੀਡਰ ਜਿਹੜੇ ਆ ਉਹ ਹੁੰਦੇ ਆ। ਇਹ ਇੱਕ ਗੱਲ ਜਿਹੜੀ ਆ ਜ਼ਰੂਰ ਧਿਆਨ ਵਿੱਚ ਰੱਖਣ ਵਾਲੀ ਹੋਊਗੀ ਕਿ ਹਾਂ ਵੀ ਭਾਜਪਾ ਜਿਹੜੀ 2027 ਦੀਆਂ ਚੋਣਾਂ ਕਿਸ ਆਧਾਰ ਤੇ ਲੜਨਾ ਚਾਹੁੰਦੀ ਆ, ਕੀ ਉਹਨਾਂ ਦੀ ਜਿਹੜੀ ਆਪਣੇ ਲਗਾਮ ਜਿਹੜੀ ਹੋਊਗੀ ਇਹਨਾਂ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਵਰਗੇ ਬੰਦਿਆਂ ਦੇ ਹੱਥ ਹੋਊਗੀ ਜਾਂ ਟਕਸਾਲੀ ਜਿਹੜੇ ਭਾਜਪਾ ਨੇ ਉਹਨਾਂ ਦੇ ਹੱਥ ਹੋਊਗੀ। ਇਹ ਗੱਲ ਜ਼ਰੂਰ ਆ ਕਿ ਅੱਜ ਸਟੇਜ ਤੇ, ਭਾਜਪਾ ਦੀ ਸਟੇਜ ਦੇ ਉੱਤੇ ਕੌਣ-ਕੌਣ ਵਿਅਕਤੀ ਜਿਹੜੇ ਨੇ ਉਹ ਬੈਠੇ ਸੁਸ਼ੋਭਿਤ ਨਜ਼ਰ ਆਉਂਦੇ ਨੇ।
ਬਿਲਕੁਲ ਅਣਖੀ ਸਰ, ਉਧਰ ਲਗਾਤਾਰ ਪਹਿਲਾਂ ਜਾਂਚ ਨੂੰ ਲੈ ਕੇ ਕਸਮਕਸ ਚੱਲ ਰਹੀ ਸੀ, ਬੀਤੇ ਦਿਨਾਂ ਦੇ ਵਿੱਚ ਹੀ ਜਾਂਚ ਨੂੰ ਲੈ ਕੇ ਜਥੇਦਾਰ ਸਾਹਿਬ ਦੇ ਵੱਲੋਂ ਸਥਿਤੀ ਸਾਫ਼ ਕਰ ਦਿੱਤੀ ਗਈ ਸੀ ਕਿ ਐਸਜੀਪੀਸੀ ਸਹਿਯੋਗ ਕਰੇਗੀ ਜੀ। ਪਰ ਹੁਣ ਜੋ ਮਾਮਲਾ ਲਗਾਤਾਰ ਮੁੱਖ ਮੰਤਰੀ Bhagwant Maan ਦਾ ਵਿਵਾਦਾਂ ਦੇ ਵਿੱਚ ਹੈ, ਮੁੱਖ ਮੰਤਰੀ Bhagwant Maan ਨੂੰ ਤਲਬ ਕੀਤੇ ਜਾਣਾ, ਉਸ ਤੋਂ ਹੀ ਬਹੁਤ ਤਰ੍ਹਾਂ ਦੇ ਸਵਾਲ ਨੇ ਤੇ ਜਿਵੇਂ ਮੁੱਖ ਮੰਤਰੀ Bhagwant Maan ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਉਸ ਨੂੰ ਲੈ ਕੇ ਵੀ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਨੇ। ਪਰ ਇਸ ਸਭ ਦੇ ਚੱਲਦਿਆਂ ਜੀ ਅਚਾਨਕ ਜਥੇਦਾਰ ਸਾਹਿਬ ਦੇ ਵੱਲੋਂ ਮੁਲਾਕਾਤ ਦਾ ਸਮਾਂ ਚੇਂਜ ਕਰਦਿਆਂ ਨਹੀਂ, ਪਹਿਲਾਂ 10 ਵਜੇ ਦਾ ਟਾਈਮ ਸੀ ਤੇ ਹੁਣ ਸ਼ਾਮ ਦਾ ਟਾਈਮ ਦੱਸਿਆ ਜਾ ਰਿਹਾ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਕੋਈ ਰੁਝੇਵਾ ਨਹੀਂ, ਦੂਜੇ ਪਾਸੇ ਜਥੇਦਾਰ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਮੁੱਖ ਮੰਤਰੀ ਦੇ ਰੁਝੇਵਿਆਂ ਨੂੰ ਦੇਖਦੇ ਹੋਏ ਅਸੀਂ ਸਮੇਂ ਦੇ ਵਿੱਚ ਤਬਦੀਲੀ ਕਰ ਰਹੇ ਹਾਂ। ਆਖਿਰਕਾਰ ਇਹ ਚੱਲ ਕਿਉਂ ਰਿਹਾ, ਕਿਉਂ ਨਹੀਂ ਪਹਿਲਾਂ ਵਾਲੇ ਸਮੇਂ ਤੇ ਜਥੇਦਾਰ ਸਾਹਿਬ ਮੁੱਖ ਮੰਤਰੀ ਨਾਲ ਮੁਲਾਕਾਤ ਕਰਨਾ ਚਾਹੁੰਦੇ ਜੀ?
ਗੱਲ ਰਖੜਾ ਸਾਹਿਬ ਇਹ ਹੈਗੀ ਕਿ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਸੂਤੀ ਸਥਿਤੀ 'ਚ ਫਸਾ ਦਿੱਤਾ, ਮੈਂ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਇੰਨੀ ਗੱਲ ਕਹਾਂਗਾ, ਉਹਨਾਂ ਵੱਲੋਂ ਸਮੇਂ-ਸਮੇਂ ਤੇ ਯੂ ਟਰਨ ਜਿਹੜੇ ਉਹ ਲਏ ਜਾ ਰਹੇ ਆ ਤੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ, ਮਾਫ ਕਰਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦੂਜੇ ਪਾਸੇ ਜਥੇਦਾਰ ਸਾਹਿਬ ਦੀ ਜਿਹੜੀ ਸਥਿਤੀ ਆ, ਉਹ ਜ਼ਰੂਰ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਕ੍ਰਿਟਿਸਾਈਜ਼ ਵਾਲੀ, ਆਲੋਚਨਾ ਵਾਲੀ ਜਿਹੜੀ ਉਹ ਬਣਦੀ ਪਈ ਹੈ, ਕਿਉਂਕਿ ਪਹਿਲਾਂ ਜਥੇਦਾਰ ਸਾਹਿਬ ਦਾ ਹੁਕਮ ਆਉਂਦਾ ਕਿ ਨਹੀਂ ਭਈ ਸਹਿਯੋਗ ਜਿਹੜਾ ਉਹ ਨਹੀਂ ਦੇਣਾ, ਐਸਜੀਪੀਸੀ ਕੋਈ ਸਹਿਯੋਗ ਨਾ ਕਰੇ।
ਜੀ।
ਜਦੋਂ ਲੋਕਾਂ ਦਾ ਦਬਾਅ ਵੱਧਦਾ, ਸਿੱਖ ਸੰਗਤ ਦਾ ਦਬਾਅ ਵੱਧਦਾ, ਫਿਰ ਆਦੇਸ਼ ਜਥੇਦਾਰ ਸਾਹਿਬ ਯੂ ਟਰਨ ਲੈਂਦੇ ਆ, ਨਹੀਂ ਨਹੀਂ ਜੀ ਸਹਿਯੋਗ ਦੇ ਦਿਓ। ਹੁਣ ਘੱਟੋ ਘੱਟ ਜਥੇਦਾਰ ਸਾਹਿਬ ਨੂੰ ਇਹ ਚਾਹੀਦਾ ਕਿ ਜਿਸ ਵਕਾਰੀ ਅਹੁਦੇ ਤੇ ਉੱਥੇ ਬੈਠੇ ਆ, ਘੱਟੋ ਘੱਟ ਫਿਰ ਆਪਣੇ ਉਸ ਰੁਤਬੇ ਨੂੰ ਜਾਂ ਆਪਣੇ ਉਹਨਾਂ ਫਰਮਾਨਾਂ ਨੂੰ ਜਾਰੀ ਰੱਖਦੇ ਆ, ਉਸ ਪੱਧਰ ਦੇ ਉੱਤੇ ਉਹਨਾਂ ਦੀ ਰਾਖੀ ਕਰਨ। ਪਰ ਅਸਲ ਦੇ ਵਿੱਚ ਸਾਰੇ ਲੋਕਾਂ ਨੂੰ ਪਤਾ ਕਿ ਜਥੇਦਾਰ ਸਾਹਿਬ ਆਪਣੇ ਪੱਧਰ ਦੇ ਉੱਤੇ ਸ਼ਾਇਦ ਫੈਸਲੇ ਉਹ ਕਰਦੇ ਨਹੀਂ, ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਹੁੰਦੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਪੱਧਰ ਤੇ ਸ਼ਾਇਦ ਫੈਸਲੇ ਨਹੀਂ ਕਰਦੀ, ਫੈਸਲੇ ਸ਼ਾਇਦ ਕਿਤੇ ਹੋਰ ਹੁੰਦੇ ਆ ਜਿਹੜੇ ਇਸੇ ਤਰੀਕੇ ਨਾਲ ਅੱਗੇ ਆਉਂਦੇ ਆ। ਤਾਂ ਉਹ ਫਿਰ ਜਿਹੜੀਆਂ ਸਥਿਤੀਆਂ ਜਿਸ ਤਰੀਕੇ ਨਾਲ ਸਿੱਟ ਜਿਹੜੀ ਅੱਗੇ ਵੱਧਦੀ ਪਈ ਹੈ ਔਰ ਬਾਦਲ ਪਰਿਵਾਰ ਇਹਦੇ ਵਿੱਚ ਘਿਰਦਾ ਮਹਿਸੂਸ ਹੋ ਰਿਹਾ, ਉਸੇ ਸਮੇਂ ਦੇ ਵਿੱਚ ਇਹ ਯੂ ਟਰਨ ਆ ਜਾਂਦਾ ਕਿ ਹਾਂ ਵੀ ਜਿਹੜਾ ਸਹਿਯੋਗ ਜਿਹੜਾ ਤੁਸੀਂ ਦੇਣਾ ਸ਼ੁਰੂ ਕਰੋ। ਸਹਿਯੋਗ ਦੇਣ ਵਾਸਤੇ ਐਸਆਈਟੀ ਜਿਹੜੀ ਪਹੁੰਚਦੀ ਕੱਲ੍ਹ ਚੰਡੀਗੜ੍ਹ, ਅੰਮ੍ਰਿਤਸਰ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਪਹੁੰਚੇ ਨੇ, ਉੱਥੋਂ ਰਿਕਾਰਡ ਉਹਨਾਂ ਨੇ ਕੁਝ ਹਾਸਲ ਕੀਤਾ ਜਾਂ ਲਿਆ। ਅੱਜ ਜਿਹੜੀਆਂ ਹੋਰ ਅਗਲੀਆਂ ਸਥਿਤੀਆਂ ਨੇ, ਹੁਣ ਦੂਜੇ ਪਾਸੇ ਜਥੇਦਾਰ ਸਾਹਿਬ ਵੱਲੋਂ ਕੱਲ੍ਹ ਜਿਹੜਾ ਸਮਾਂ ਜਿਹੜਾ ਉਹ ਬਦਲ ਦਿੱਤਾ ਗਿਆ। ਚਿੱਠੀ ਜਿਹੜੀ ਆ ਬਗੀਚਾ ਸਿੰਘ ਵੱਲੋਂ ਉਹ ਗਈ Bhagwant Maan ਹੋਣਾਂ ਕਿ ਹਾਂ ਵੀ ਜਿਹੜਾ 10 ਵਜੇ ਤੁਹਾਡੇ ਰੁਝੇਵੇਂ ਨੇ, ਇਸ ਕਰਕੇ ਜਿਹੜਾ ਸਮਾਂ ਤੁਹਾਡਾ ਸ਼ਾਮ ਦਾ ਕਰ ਦਿੱਤਾ ਗਿਆ। ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਦਾ ਉਸ ਵੇਲੇ ਟਵੀਟ ਆ ਗਿਆ ਕਿ ਨਹੀਂ ਜੀ ਮੇਰੇ ਦਫ਼ਤਰ ਵੱਲੋਂ ਤਾਂ ਕੋਈ ਰੁਝੇਵੇਂ ਦੀ ਗੱਲ ਹੀ ਨਹੀਂ ਗਈ, ਨਾ ਹੀ ਅਸੀਂ ਕੋਈ ਰੁਝੇਵਾਂ, ਅਸੀਂ ਤਾਂ ਪੂਰਨ ਦਿਨ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਰੱਖਿਆ ਤੇ ਰਾਸ਼ਟਰਪਤੀ ਨੇ ਆਉਣਾ ਆ ਉਸ ਦਿਨ, ਤੇ ਰਾਸ਼ਟਰਪਤੀ ਦਫ਼ਤਰ ਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਮੈਂ ਉਸ ਦਿਨ ਦਰਬਾਰ ਸਾਹਿਬ ਦੇ ਵਿੱਚ ਹਾਜ਼ਰ ਹੋਣਾ, ਮੈਂ ਤਾਂ ਉਸੇ ਸਮੇਂ ਤੇ ਆਵਾਂਗਾ। ਅਸਲ 'ਚ ਹੁਣ ਰਖੜਾ ਸਾਹਿਬ ਜਿਹੜੀ ਸਥਿਤੀ ਬਣ ਚੁੱਕੀ ਆ, ਖਾਸ ਤੌਰ ਤੇ ਆਹ ਸਾਰੇ ਸਿਨੈਰੀਓ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਔਰ ਜਥੇਦਾਰ ਅਕਾਲ ਤਖਤ ਸਾਹਿਬ ਦੀ, ਉਹ ਇੱਕ ਪ੍ਰੈਸ਼ਰ ਦੇ ਵਿੱਚ ਜਿਹੜਾ ਚੱਲਦਾ ਪਿਆ, ਕਿਉਂਕਿ ਜਿਸ ਤਰੀਕੇ ਨਾਲ ਦਾਅ ਸੁੱਟਿਆ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਇਸ ਸਾਰੇ ਮਸਲੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਧਾਰ ਦੇ ਉੱਤੇ, ਤੇ ਉਹਦੇ ਉੱਤੇ ਮਤਲਬ ਗੱਲ ਅਸਲ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਹੀਂ ਹੈਗੀ, ਗੱਲ ਜਥੇਦਾਰ ਸਾਹਿਬ ਦੀ ਨਹੀਂ, ਗੱਲ ਤਾਂ ਹੈਗੀ ਕਿ ਜਿਹੜੀ ਪਰਦੇ ਦੇ ਪਿੱਛੇ ਜਿਹੜੀ ਸਿਆਸਤ ਚੱਲ ਰਹੀ ਆ, ਉਹ ਸਿਆਸਤ ਖੇਡਣ ਵਾਲਿਆਂ ਨੇ ਜਿਹੜਾ ਦਾਅ ਖੇਡਿਆ ਸੀ ਉਹ ਦਾਅ ਹੁਣ ਪੁੱਠਾ ਪੈਂਦਾ ਜਿਹੜਾ ਦਿਖਾਈ ਦੇ ਰਿਹਾ, ਕਿਉਂਕਿ ਮੁੱਖ ਮੰਤਰੀ ਨੇ ਪਹਿਲੇ ਦਿਨ ਕਹਿਤਾ ਜੀ ਹਾਂਜੀ ਮੈਂ ਨੰਗੇ ਪੈਰੀ ਆਊਂਗਾ। ਦੂਜੇ ਪਾਸੇ ਜਦੋਂ ਉਹਨਾਂ ਨੇ ਕਿਹਾ ਲਾਈਵ ਹੋਣਾ ਚਾਹੀਦਾ, ਤੇ ਜਦੋਂ ਲੋਕਾਂ ਦਾ ਵਿਰੋਧ ਹੋਇਆ ਮੁੱਖ ਮੰਤਰੀ ਸਾਹਿਬ ਨੇ ਫਿਰ ਆਪਣੀ ਸਟੇਟਮੈਂਟ ਬਦਲੀ ਕਿ ਨਹੀਂ ਵੀ ਠੀਕ ਹੈ ਜੀ ਮੈਂ ਤਾਂ ਹਿਸਾਬ ਦੇਣ ਜਾਣਾ। ਤੇ ਦੂਜੇ ਪਾਸੇ ਜਿਹੜੀਆਂ ਸਿੱਖ ਸੰਗਤਾਂ ਨੇ, ਸਿੱਖ ਸੰਗਤਾਂ ਦੇ ਵਿੱਚ ਇਹ ਗੱਲ ਵੱਧ ਗਈ ਆ ਕਿ ਹਾਂ ਵੀ 328 ਪਾਵਨ ਸਰੂਪਾਂ ਦਾ ਸੱਚ ਜਿਹੜਾ ਉਹ ਸਾਹਮਣੇ ਆਉਣਾ ਚਾਹੀਦਾ।
ਬਿਲਕੁਲ।
ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੂੰ ਸੱਦਣ ਦੀ ਜਾਂ ਨਾ ਸੱਦਣ ਦੀ ਜਿਸ ਤਰੀਕੇ ਨਾਲ ਆਲੋਚਨਾ ਜਿਹੜੀ ਆ ਇਸ ਵੇਲੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਹੋ ਰਹੀ ਆ, ਕੋਈ ਸਿੱਖ ਰਹਿਤ ਮਰਿਆਦਾ ਦਾ ਘਾਣ ਕਰਨ ਦਾ ਦੋਸ਼ ਲਾ ਰਿਹਾ, ਕੋਈ ਇਹ ਕਹਿ ਰਿਹਾ ਕਿ ਉਹਨਾਂ ਨੂੰ ਆਪਣੇ ਅਹੁਦੇ ਦਾ ਪਤਾ ਨਹੀਂ ਹੈਗਾ, ਉਹ ਵੀ ਕਈ ਤਰ੍ਹਾਂ ਦੇ ਸਵਾਲਾਂ 'ਚ ਘਿਰ ਗਏ ਆ।
ਤਾਂ ਇੱਕ ਪ੍ਰੈਸ਼ਰ ਦੇ ਵਿੱਚ ਜਿਹੜਾ ਇਸ ਵੇਲੇ ਲੱਗ ਰਿਹਾ ਕਿ ਜਥੇਦਾਰ ਜਿਹੜੇ ਸਾਹਿਬ ਨੇ, ਉਹ ਇਸ ਵੇਲੇ ਕਾਰਜਕਾਰੀ ਜਥੇਦਾਰ ਇਸ ਪ੍ਰੈਸ਼ਰ ਦੇ ਵਿੱਚ ਨੇ, ਤੇ ਜਿਸ ਕਰਕੇ ਹੁਣ ਇਹ ਮਸਲਾ ਹੁਣ ਟਾਈਮ ਜਿਹੜਾ ਚੇਂਜ ਹੈ, ਟਾਈਮ ਚੇਂਜ ਕਰਨਾ ਮਤਲਬ ਤੇ ਇਹ ਆ ਕਿ ਹਾਂ ਭਈ ਜਾਂ ਤਾਂ ਉਹ ਭੱਜਣਾ ਚਾਹੁੰਦੇ ਆ ਕਿ ਹਾਂ ਭਈ ਕਿ ਸਥਿਤੀਆਂ ਜਿਹੜੀਆਂ ਨੇ ਕਿਸੇ ਤਰੀਕੇ ਨਾਲ ਹੋਰ ਤੇ ਹੁਣ ਖਤਮ ਜਿਹੜੀਆਂ ਹੋ ਜਾਣ। ਹੁਣ ਇਹਦੇ ਪਿੱਛੇ ਤਰਕ ਜਿਹੜਾ ਕੋਈ ਨਹੀਂ ਆਇਆ। ਜਦੋਂ ਮੁੱਖ ਮੰਤਰੀ ਸਾਹਿਬ ਨੇ ਇੰਨੀ ਗੱਲ ਕਹਿ ਦਿੱਤੀ ਕਿ ਨਹੀਂ ਜੀ, ਮੈਂ ਉਸੇ ਸਮੇਂ ਆਉਂਗਾ, ਤਾਂ ਫਿਰ ਚਾਹੀਦਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੇ ਸੈਕਟਰੀ ਕਿ ਇਹਦੇ ਸੰਬੰਧੀ ਸਪਸ਼ਟ ਕੀਤਾ ਜਾਵੇ ਕਿ ਹਾਂ ਵੀ ਇਹ ਚਿੱਠੀ ਤੁਹਾਡੇ ਵੱਲੋਂ ਇਹ ਚਿੱਠੀ ਕੋਈ ਨਹੀਂ ਆਈ। ਹੁਣ ਇਹ ਵੀ ਇੱਕ ਅਸੀਂ ਕਹਿ ਸਕਦੇ ਕਿ ਇੱਕ ਝੂਠ ਜਿਹੜਾ ਆ ਉਹ ਵੀ ਸਾਹਮਣੇ ਆ ਰਿਹਾ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸਲ ਮਸਲੇ ਨੂੰ ਲੁਕਾਉਣ ਵਾਸਤੇ ਇਹੋ ਜਿਹੀਆਂ ਜਿਹੜੀਆਂ ਕਲਾਬਾਜ਼ੀਆਂ ਜਿਹੜੀਆਂ ਵਰਤ ਰਹੀ ਆ, ਇਹਦੇ ਨਾਲ ਬੰਦਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਮਹਾਨ ਸੰਸਥਾਵਾਂ ਦੇ ਵਕਾਰ ਨੂੰ ਜਿਹੜਾ ਦਾਅ ਆ ਉਹ ਜ਼ਰੂਰ ਲੱਗਦਾ ਹੈਗਾ, ਵਕਾਰ ਜਿਹੜਾ ਉਹ ਜ਼ਰੂਰ ਥੋੜਾ ਦਾਅ ਤੇ ਲੱਗਦਾ ਹੈਗਾ। ਤੇ ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਜਿਹੜੇ ਫੈਸਲੇ, ਜਿਹੜੇ ਮਸਲੇ ਜਿਹੜੇ ਹਨ, ਜਿਹੜੇ ਸਿੱਖ ਸੰਗਤ ਦੀਆਂ ਭਾਵਨਾਵਾਂ ਨਾਲ ਜੁੜੇ ਆ, ਉਹਨਾਂ ਦੇ ਉੱਤੇ ਰਾਜਨੀਤੀ ਕਰਨ ਦੀ ਬਜਾਏ ਉਸ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਨਾ ਕਿ ਲੋਕਾਂ ਨੂੰ ਇਹਦੇ ਉੱਤੇ ਗੱਲ ਕਰਨ ਦਾ ਮੌਕਾ ਦਿੱਤਾ ਜਾਵੇ।
ਬਿਲਕੁਲ।
ਹੁਣ ਕੱਲ੍ਹ ਦੀ ਇਹ ਚਰਚਾਵਾਂ ਨੇ ਕਿ ਜਥੇਦਾਰ ਸਾਹਿਬ ਨੇ ਟਾਈਮ ਕਿਉਂ ਬਦਲਿਆ, ਜਥੇਦਾਰ ਸਾਹਿਬ ਹੁਣ ਸਾਹਮਣੇ ਨਹੀਂ ਆਏ, ਨਾ ਹੀ ਬਗੀਚਾ ਸਿੰਘ ਦੀ ਜਿਹੜੀ ਚਿੱਠੀ ਉਸ ਤੋਂ ਮਗਰੋਂ ਜੇ ਮੁੱਖ ਮੰਤਰੀ ਦੇ ਦਫ਼ਤਰ ਵਾਲੇ ਤਾਂ ਘੱਟੋ ਘੱਟ ਚਿੱਠੀ ਵਿਖਾਓ। ਪਰ ਇਹੋ ਹੀ ਸ਼ੰਕੇ ਜਿਹੜੇ ਨੇ 328 ਪਾਵਨ ਸਰੂਪਾਂ ਦੇ ਸੰਦਰਭ 'ਚ ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਕਿ ਨਹੀਂ ਜੀ, ਇਹ ਵਿੱਤੀ ਮਸਲਿਆਂ ਦਾ ਮਾਮਲਾ ਹੈਗਾ। ਹੁਣ ਜਦੋਂ ਦਬਾਅ ਵਧਿਆ, ਹੁਣ ਕਹਿੰਦੇ ਜੀ ਸਾਰਾ ਕੁਝ ਪਤਾ ਲੱਗ ਗਿਆ। ਹੁਣ ਇਹ ਵੀ ਗੱਲ ਪਤਾ ਲੱਗੀ ਕਿ ਸਤਿੰਦਰ ਸਿੰਘ ਕੋਹਲੀ ਨੇ ਇਨਵੈਸਟੀਗੇਸ਼ਨ ਦੌਰਾਨ ਸਿੱਟ ਨੂੰ ਬੜੀਆਂ ਕੁਝ ਮਹੱਤਵਪੂਰਨ ਜਿਹੜੀਆਂ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਨੇ। ਔਰ ਦੂਜੇ ਪਾਸੇ ਇਹ ਵੀ ਪਤਾ ਲੱਗਾ, ਹਾਲਾਂਕਿ ਅਧਿਕਾਰਤ ਤੌਰ ਤੇ ਸਿੱਟ ਜਿਹੜੀ ਇਸ ਦੀ ਪੁਸ਼ਟੀ ਨਹੀਂ ਕਰ ਰਹੀ, ਕਿ ਜਿਹੜੇ ਪਾਵਨ ਸਰੂਪ ਨੇ ਇੱਕ ਤੇ ਬਠਿੰਡੇ ਦੇ ਇੱਕ ਡੇਰੇ ਦੇ ਵਿੱਚ ਕਹਿੰਦੇ ਪਏ ਆ, ਦੂਜੇ ਜਲੰਧਰ ਦੇ ਕੁਝ ਖੇਤਰ, ਜਲੰਧਰ ਦੇ ਕੁਝ ਡੇਰੇ ਨੇ, ਉੱਥੇ ਉਹ ਪਾਵਨ ਸਰੂਪ ਨੇ ਜਿੱਥੇ ਉਹਨਾਂ ਨੂੰ ਨਹੀਂ ਸੀ ਹੋਣਾ ਚਾਹੀਦਾ। ਹਾਲਾਂਕਿ ਅਧਿਕਾਰਤ ਪੁਸ਼ਟੀ ਸਿੱਟ ਨੇ ਨਹੀਂ ਕੀਤੀ, ਪਰ ਕੁਝ ਜਿਹੜੇ ਸਾਡੇ ਸੂਤਰ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉੱਥੇ ਸਰੂਪ ਪਏ ਨੇ, ਤੇ ਉਹ ਸਰੂਪ ਕਿਹਦੇ ਕਹਿਣ ਤੇ ਕਿੱਥੋਂ ਤੱਕ ਪਹੁੰਚੇ, ਇਹ ਵੀ ਕਹਿੰਦੇ ਕਿ ਇਸ ਵੇਲੇ ਸਿੱਟ ਜਿਹੜੀ ਆ ਕੱਲ੍ਹ ਜਾਂ ਪਰਸੋਂ ਜਿਹੜਾ ਇਹਦੇ ਸੰਬੰਧੀ ਖੁਲਾਸਾ ਜਿਹੜਾ ਉਹ ਕਰ ਸਕਦੀ ਆ। ਔਰ ਕਿਹਦੇ ਕਹਿਣ ਤੇ ਪਹੁੰਚੇ ਉਹ ਸਾਰੇ ਲੋਕਾਂ ਨੂੰ ਪਤਾ, ਦੱਬੀ ਜ਼ਬਾਨ 'ਚ ਸਾਰੇ ਕਹਿੰਦੇ, ਉਹ ਕਹਿੰਦੇ ਮੁਸ਼ਕਲਾਂ ਜਿਹੜੀਆਂ ਨੇ ਜ਼ਰੂਰ ਜਿਹੜੀਆਂ ਆਉਂਦੇ ਦਿਨਾਂ 'ਚ ਸੁਖਬੀਰ ਸਿੰਘ ਬਾਦਲ ਵਾਸਤੇ ਵੱਧ ਸਕਦੀਆਂ ਨੇ। ਸੋ ਕਈ ਵਾਰੀ ਅਸੀਂ ਰਾਜਨੀਤਿਕ ਪ੍ਰੋਫਿਟ ਜਾਂ ਲਾਭ ਲੈਣ ਵਾਸਤੇ, ਸਿਆਸੀ ਲਾਹਾ ਲੈਣ ਵਾਸਤੇ ਦਾਅ ਖੇਡਦੇ ਹਾਂ, ਪਰ ਕਈ ਵਾਰੀ ਦਾਅ ਜਿਹੜੇ ਆ ਉਹ ਪੁੱਠੇ ਪੈ ਜਾਂਦੇ ਆ ਔਰ ਇਤਿਹਾਸ ਜਿਹੜਾ ਕਦੇ ਕਿਸੇ ਨੂੰ ਬਖਸ਼ਦਾ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਆ, ਹਮੇਸ਼ਾ ਅਕਾਲ ਤਖਤ ਨੂੰ ਜਾਂ ਐਸਜੀਪੀਸੀ ਨੂੰ ਆਧਾਰ ਬਣਾ ਕੇ ਬੀਤੇ ਸਮੇਂ 'ਚ ਤੁਸੀਂ ਦੇਖ ਲਓ ਕਿ ਬਹੁਤ ਕੁਝ ਇਸ ਤਰ੍ਹਾਂ ਦਾ ਹੁੰਦਾ, ਪਰ 2015 ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖੋ ਕਿ ਕਿੰਨੇ ਦਾਅ ਜਿਹੜੇ ਨੇ ਉਹ ਪੁੱਠੇ ਪਏ ਨੇ। ਜਦੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਾਅ ਤੇ ਲਾਇਆ ਗਿਆ ਜਾਂ ਉਹਨਾਂ ਜਥੇਦਾਰ ਨੂੰ ਲਿਆ ਕੇ ਵਿੱਚ ਵਰਤਿਆ ਗਿਆ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਵੇ, ਚਾਹੇ ਕਿੰਨੇ ਵੀ ਜਥੇਦਾਰ ਗਿਆਨੀ ਗੁਰੂ ਹੋਵੇ, ਗਿਆਨੀ ਜੋਗਿੰਦਰ ਸਿੰਘ ਵਦਾਂਤੀ ਹੋਵੇ, ਗਿਆਨੀ ਪੂਰਨ ਸਿੰਘ ਹੋਵੇ, ਖਾਸ ਤੌਰ ਤੇ 1997 ਤੋਂ ਲੈ ਕੇ ਹੁਣ ਤੱਕ ਜਦੋਂ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵਰਤਿਆ ਗਿਆ ਤਾਂ ਉਹ ਸਾਰੇ ਬੰਦੇ ਦਾ ਹਾਲ ਜਿਹੜਾ ਨਾ ਉਹ ਇਹੋ ਹੀ ਹੋਇਆ। ਸਥਿਤੀਆਂ ਇਦਾਂ ਹੀ ਜਿਹੜੀਆਂ ਉਹ ਬਣੀਆਂ ਨੇ, ਦਾਅ ਹਮੇਸ਼ਾ ਪੁੱਠੇ ਪਏ। ਤੁਸੀਂ ਦੇਖ ਲਓ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਸ ਵੇਲੇ ਜਿਹੜੀ ਸਥਿਤੀ ਜਿਹੜੀ ਉਹ ਕੀ ਹੈਗੀ ਆ। ਬਾਕੀ ਇਹ ਹੁਣ ਵੇਖਣਾ ਹੋਊਗਾ ਕਿ ਕੱਲ ਮੁੱਖ ਮੰਤਰੀ ਸਾਹਿਬ 10 ਵਜੇ ਪੇਸ਼ ਹੁੰਦੇ ਨੇ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ, ਜਾਂ ਫਿਰ ਜਥੇਦਾਰ ਸਾਹਿਬ ਦੇ ਆਦੇਸ਼ ਤੇ ਹੁੰਦਾ ਜਿਹੜੇ 4:45 ਜਾਂ 4:30 ਪੇਸ਼ ਹੁੰਦੇ ਨੇ। ਪਰ ਇਹ ਚਰਚਾ ਦਾ ਵਿਸ਼ਾ ਜ਼ਰੂਰ ਆ ਕਿ ਪਰਦੇ ਦੇ ਪਿੱਛੇ ਹੋ ਕੀ ਰਿਹਾ, ਲੋਕ ਇਸ ਸੱਚ ਨੂੰ ਜਾਣਨਾ ਜ਼ਰੂਰ ਚਾਹੁੰਦੇ।
ਇਸ ਦੇ ਨਾਲ ਹੀ ਅਣਖੀ ਸਰ, ਬੀਤੇ ਕੱਲ ਜਿੱਥੇ ਸਿੱਟ ਦੇ ਵੱਲੋਂ ਐਸਜੀਪੀਸੀ ਦੇ ਦਫ਼ਤਰਾਂ ਤੱਕ ਪਹੁੰਚ ਕੀਤੀ ਗਿਆ, ਅੱਜ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਸਿੱਟ ਦੇ ਮੈਂਬਰੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਵੀ ਮੁਲਾਕਾਤ ਕਰ ਸਕਦੇ ਆ, ਉਹਨਾਂ ਦੇ ਕੋਲੋਂ ਵੀ ਡਿਟੇਲ ਮੰਗੀ ਜਾ ਸਕਦੀ ਹੈ, ਕਿਉਂਕਿ ਉਸ ਵਕਤ ਦੇ ਉਹ ਤਤਕਾਲੀ ਜਥੇਦਾਰ ਸੀ, ਉਸ ਵਕਤ ਉਹ ਜਥੇਦਾਰ ਸੀ ਜਦੋਂ ਇਹ ਪੂਰਾ ਮਾਮਲਾ ਸਾਹਮਣੇ ਆਉਂਦਾ, ਜਾਂ ਈਸਰ ਸਿੰਘ ਦੀ ਰਿਪੋਰਟ ਦਾ ਜੋ ਹਵਾਲਾ ਦਿੱਤਾ ਜਾ ਰਿਹਾ। ਇਸ ਮਾਮਲੇ ਦੇ ਵਿੱਚ ਕੀ ਆਉਣ ਵਾਲੇ ਦਿਨਾਂ 'ਚ ਜਥੇਦਾਰ ਸਾਹਿਬ ਵੀ ਕਰ ਸਕਦੇ ਗਿਆਨੀ ਹਰਪ੍ਰੀਤ ਸਿੰਘ ਜੀ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਸ ਸਮੇਂ ਤਤਕਾਲੀ ਜਥੇਦਾਰ ਸਨ, ਇਸ ਸਾਰੇ ਮਸਲੇ ਦੇ ਅਹਿਮ ਸੂਤਰਧਾਰ ਨੇ, ਉਹਨਾਂ ਕੋਲ ਬਹੁਤ ਜਾਣਕਾਰੀ ਜਿਹੜੀ ਉਹ ਹੋ ਸਕਦੀ ਆ। ਗਿਆਨੀ ਹਰਪ੍ਰੀਤ ਸਿੰਘ ਕਿਸੇ ਮਸਲੇ 'ਚ ਘਿਰਨ ਜਾਂ ਨਾ ਘਿਰਨ, ਪਰ ਹੁਣ ਆਪਣੇ ਵਿਰੋਧੀ ਸੁਖਬੀਰ ਸਿੰਘ ਬਾਦਲ ਵਾਸਤੇ ਜ਼ਰੂਰ ਉਹ ਇਹੋ ਜਿਹੀਆਂ ਮੁਸ਼ਕਲਾਂ ਜਿਹੜੀਆਂ ਉਹ ਪੈਦਾ ਕਰਨਗੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਦੋਂ ਕਾਰਜਕਾਰੀ ਜਥੇਦਾਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਲਾਇਆ ਗਿਆ ਤਾਂ ਉਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਹ ਖਾਸਮ ਖਾਸ ਵਿਸ਼ਵਾਸ ਪਾਤਰਾਂ ਚੋਂ ਸਨ, ਕਿਉਂਕਿ ਇਹ ਗੱਲ ਦੁਨੀਆ ਸਾਰੀ ਜਾਣਦੀ ਕਿ ਸ਼੍ਰੋਮਣੀ ਅਕਾਲੀ ਦਲ, ਮਾਫ ਕਰਨਾ, ਅਕਾਲ ਤਖਤ ਦਾ ਜਥੇਦਾਰ ਉਹੀ ਲੱਗਣਾ ਆ ਕਿ ਜਿਹਨੂੰ ਸੁਖਬੀਰ ਸਿੰਘ ਬਾਦਲ ਦਾ ਆਸ਼ੀਰਵਾਦ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਆਸ਼ੀਰਵਾਦ ਪ੍ਰਾਪਤ ਹੋਊਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸੰਸਥਾ ਜਿਹੜੀ ਐਸਜੀਪੀਸੀ ਮੈਂਬਰ ਸਾਰੇ ਉਹਨਾਂ ਦੇ ਤੇ ਕੁਦਰਤੀ ਤੌਰ ਤੇ ਜੇਕਰ ਪ੍ਰਧਾਨ ਲਿਫਾਫੇ ਚੋਂ ਨਿਕਲਦਾ ਆਮ ਤੌਰ ਤੇ ਜਿਸ ਤਰੀਕੇ ਦੇ ਇਲਜ਼ਾਮ ਲੱਗਦਾ ਤਾਂ ਉੱਥੇ ਵੀ ਇਹੋ ਕੁਝ ਹੁੰਦਾ। ਤਾਂ ਗਿਆਨੀ ਹਰਪ੍ਰੀਤ ਕਿਸੇ ਉਸ ਸਮੇਂ ਸੁਖਬੀਰ ਸਿੰਘ ਬਾਦਲ ਦੇ ਬੜੇ ਵਿਸ਼ਵਾਸ ਪਾਤਰ ਸਨ। ਮੈਨੂੰ ਯਾਦ ਆ ਕਿ ਜਦੋਂ ਇਹ ਸਰੂਪਾਂ ਦਾ ਮੁੱਦਾ ਉੱਠਿਆ ਤਾਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਸਟੇਟਮੈਂਟ ਆਈ ਕਿ ਨਹੀਂ ਜੀ, ਸਰੂਪ ਗੁੰਮ ਹੀ ਨਹੀਂ ਹੋਏ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਸਾਰੇ ਸਰੂਪ ਉੱਥੇ ਨੇ। ਹਾਲਾਂਕਿ ਇਹ ਰਿਕਾਰਡਡ ਸਟੇਟਮੈਂਟ ਸੀ, ਅਖਬਾਰਾਂ 'ਚ ਛਪੀ। ਜਦੋਂ ਉਹਨਾਂ ਨੂੰ ਅਖਬਾਰਾਂ ਬਿਆਨ ਵਿਖਾਇਆ ਕਿ ਨਹੀਂ ਨਹੀਂ ਜੀ, ਇਹ ਮੇਰਾ ਬਿਆਨ ਨਹੀਂ, ਫਿਰ ਉਹਨਾਂ ਨੇ ਇਹ ਗੱਲ ਮੰਨੀ ਕਿ ਹਾਂਜੀ ਇਹ ਗੱਲ ਹੋਈ ਆ ਜੀ, 200 ਉਹਨਾਂ 280 ਦੀ ਗੱਲ ਕੀਤੀ, ਪਤਾ ਨਹੀਂ 240 ਦੀ ਗੱਲ ਕੀਤੀ, ਹਾਂਜੀ ਇੰਨੇ ਸਰੂਪ ਹੋਏ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਉਸ ਸਮੇਂ ਸਮੇਂ ਤੇ ਆਪਣੇ ਬਿਆਨ ਜਿਹੜੇ ਉਸ ਸਮੇਂ ਬਦਲੇ। ਫਿਰ ਅਖੀਰ ਤੇ ਉਹਨਾਂ ਨੇ ਸਜ਼ਾ ਲਾਤੀ ਗਿਆਨੀ ਈਸ਼ਰ ਸਿੰਘ ਦੀ ਜਿਹੜੀ ਆ ਕਮੇਟੀ ਬਣਾਈ ਜੀ। ਇਹ ਸਾਰਾ ਕੁਝ ਗਿਆਨੀ ਹਰਪ੍ਰੀਤ ਸਿੰਘ ਦੇ ਕਾਰਜਕਾਲ ਦੇ ਵਿੱਚ ਹੋਇਆ। ਤਾਂ ਉਹਨਾਂ ਨੇ ਉਸ ਵਕਤ ਜਿਸ ਤਰੀਕੇ ਨਾਲ ਉਹਨਾਂ ਨੇ ਇੰਟਰਵਿਊ ਵੀ ਦਿੱਤੀ ਕਿ ਹਾਂ ਭਾਈ ਅਸੀਂ ਕਿਹਾ ਸੀ ਕਿ ਸਤਿੰਦਰ ਸਿੰਘ ਕੋ ਫੌਜਦਾਰੀ ਮੁਕੱਦਮੇ ਜਿਹੜੇ ਉਹ ਦਰਜ ਹੋਣੇ ਚਾਹੀਦੇ ਆ, ਪਰ ਉਹ ਮਤੇ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੱਦ ਕਰਦੇ, ਕਿਹਦੇ ਕਹਿਣ ਤੇ ਕੀਤੇ? ਤੇ ਇਸ ਮੁੱਦੇ ਤੇ ਗਿਆਨੀ ਹਰਪ੍ਰੀਤ ਸਿੰਘ ਉਸ ਸਮੇਂ ਤੇ ਚੁੱਪ ਹੋ ਗਏ। ਹੁਣ ਜੇਕਰ ਸਿੱਟ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਸ ਮੁੱਦੇ ਤੇ ਪੁੱਛਗਿੱਛ ਕਰਦੀ ਹੈ, ਇਹਨਾਂ ਨਾਲ ਗੱਲਬਾਤ ਕਰਦੀ ਹੈ, ਤਾਂ ਫਿਰ ਤਾਂ ਰਖੜਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਆਪਣੇ ਸਿਆਸੀ ਵਿਰੋਧੀ ਨੂੰ ਚਿੱਤ ਕਰਨ ਵਾਸਤੇ, ਕਿਉਂਕਿ ਹੁਣ ਉਹ ਜਥੇਦਾਰ ਤਾਂ ਹੈ ਨਹੀਂ, ਤਾਂ ਉਹ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪੁਲਿਸ ਸੁਰਜੀਤ ਪ੍ਰਧਾਨ ਨੇ, ਤਾਂ ਇੱਕ ਸਿਆਸੀ ਸ਼ਰੀਕ ਨੂੰ ਦੱਬਣ ਵਾਸਤੇ ਉਹ ਸਾਰੀਆਂ ਚੀਜ਼ਾਂ ਉਹ ਜ਼ਰੂਰ ਸਿੱਟ ਦੇ ਅੱਗੇ ਰੱਖਣਗੇ ਜਿਹੜੇ ਉਹਨਾਂ ਦੇ ਸਿਆਸੀ ਵਿਰੋਧੀ ਸੁਖਬੀਰ ਸਿੰਘ ਬਾਦਲ ਨੂੰ ਪੂਰਨ ਤੌਰ ਤੇ ਚਿੱਤ ਕਰ ਸਕਣ। ਉਹ ਤਾਂ ਹੋਰ ਵੀ ਅਹਿਮ ਖੁਲਾਸੇ ਕਰਨਗੇ। ਸੋ ਸਿੱਟ ਦਾ ਗਿਆਨੀ ਹਰਪ੍ਰੀਤ ਸਿੰਘ ਨਾਲ ਮਿਲਣਾ, ਮੈਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਮੁਸ਼ਕਲਾਂ ਨਹੀਂ ਵਧਣਗੀਆਂ, ਬਲਕਿ ਸੁਖਬੀਰ ਸਿੰਘ ਬਾਦਲ ਦੀਆਂ, ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਜ਼ਰੂਰ ਜਿਹੜੀਆਂ ਉਹ ਵੱਧ ਸਕਦੀਆਂ ਨੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਹ ਸਾਰੇ ਮਾਮਲੇ ਦੇ ਅਹਿਮ ਸੂਤਰਧਾਰ ਨੇ, ਅਹਿਮ ਕੜੀ ਨੇ। ਉਹਨਾਂ ਕੋਲ ਅਜਿਹੇ ਸਬੂਤ ਜ਼ਰੂਰ ਹੋਣਗੇ ਕਿ ਜਿਹੜੇ ਉਸ ਸਮੇਂ ਦੱਬ ਲਏ ਗਏ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਬਾਅ ਹੇਠ ਉਹਨਾਂ ਨੇ ਬਾਹਰ ਨਹੀਂ ਕਰ ਸਕੇ, ਕਿਉਂਕਿ ਹੁਣ ਤਾਂ ਉਹ ਮੁਲਾਜ਼ਮ ਨਹੀਂ ਹੈ। ਤੇ ਜਿਸ ਤਰੀਕੇ ਨਾਲ ਉਹਨਾਂ ਦੀ ਕਿਰਦਾਰ ਕੁਸ਼ੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਮਾਫ ਕਰਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਈ ਅਹਿਮ ਕਾਰਕੁਨਾਂ ਨੇ ਕੀਤੀ, ਜਿਹੜੇ ਉਸ ਸਮੇਂ ਬਾਹਰ ਕੱਢ ਦਿੱਤੇ ਗਏ ਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ 'ਚ ਉਹ ਫਿਰ ਵਾਪਸ ਆ ਗਏ ਆ। ਮੇਰਾ ਨਹੀਂ ਖਿਆਲ ਕਿ ਗਿਆਨੀ ਹਰਪ੍ਰੀਤ ਸਿੰਘ ਆਪਣੀ ਉਹਨਾਂ ਅੱਥਰੂਆਂ ਨੂੰ ਭੁੱਲੇ ਹੋਣ ਜਿਹੜੇ ਉਹ ਵੀ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਰੋ ਪਏ ਸੀ। ਤਾਂ ਮੈਨੂੰ ਇਹ ਵੀ ਲੱਗਦਾ ਕਿ ਆਪਣੀ ਉਸ ਕਿਰਦਾਰ ਕੁਸ਼ੀ ਨੂੰ ਜਿਸ ਤਰੀਕੇ ਨਾਲ ਕਹਿੰਦੇ ਕਿ ਮੈਨੂੰ ਮਾਵਾਂ ਭੈਣਾਂ ਦੀਆਂ ਨੰਗੀਆਂ ਗਾਲਾਂ ਕੱਢੀਆਂ ਗਈਆਂ, ਉਹਨਾਂ ਨੂੰ ਵੀ ਭੁੱਲੇ ਹੋਣਗੇ। ਤਾਂ ਅਜਿਹੇ ਮਸਲੇ ਜੇਕਰ ਸਿੱਟ ਮੁਲਾਕਾਤ ਕਰਦੀ ਹੈ ਤਾਂ ਜ਼ਰੂਰ ਆਪਣੇ ਮਨ ਦੀਆਂ ਉਹ ਭੜਾਸ ਉਹ ਜ਼ਰੂਰ ਕੱਢਣਗੇ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵਾਸਤੇ ਮੁਸੀਬਤਾਂ ਜਿਹੜੀਆਂ ਜ਼ਰੂਰ ਬਣ ਸਕਦੀਆਂ ਨੇ।
ਬਿਲਕੁਲ ਅਣਖੀ ਸਰ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਟਕਰਾਅ ਹੋਰ ਗਹਿਰਾ ਹੁੰਦਾ ਦਿਖਾਈ ਦੇ ਰਿਹਾ ਹੈ। ਬੀਤੇ ਕੱਲ੍ਹ ਮੁੱਖ ਮੰਤਰੀ Bhagwant Maan ਕਿਹੜੇ ਸਮੇਂ ਤੇ ਪੇਸ਼ ਹੁੰਦੇ ਨੇ, ਇਹ ਵੀ ਦੇਖਣ ਵਾਲਾ ਹੋਵੇਗਾ, ਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਸਿੱਟ ਪਹੁੰਚਦੀ, ਉਹਨਾਂ ਕੋਲ ਕੀ ਪੁੱਛਗਿੱਛ ਕੀਤੀ ਜਾਂਦੀ ਆ, ਇਹ ਵੀ ਜ਼ਰੂਰ ਦੇਖਣ ਵਾਲਾ ਹੋਵੇਗਾ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।